ਦੀਪਕ ਜੀ, ਇਹ ਦੱਸਿਓ, Punjab ਦੇ ਜਿਹੜੇ ਫੰਡਸ ਨੇ ਉਹਨਾਂ ਦੇ ਵਿੱਚ ਵੀ ਤੇ ਕਰਜ਼ੇ ਦੀ ਜਿਹੜੀ ਲਿਮਿਟ ਹੁੰਦੀ ਆ ਉਹਦੇ ਵਿੱਚ ਵੀ ਮੋਦੀ ਸਰਕਾਰ ਨੇ ਕਟੌਤੀ ਕਰ ਦਿੱਤੀ ਹੈ ਜੀ।
ਬਿਲਕੁਲ ਜੀ, ਇਹ ਇੱਕ ਫਿਕਰਮੰਦੀ ਵਾਲਾ ਪਹਿਲੂ ਹੈ। ਅੱਜ ਦੀ ਤਰੀਕ ਦੇ ਵਿੱਚ ਜਦੋਂ ਆਪਾਂ ਗੱਲ ਕਰ ਰਹੇ ਹਾਂ ਤਾਂ Punjab ਲਗਾਤਾਰ ਕਰਜ਼ੇ ਦੇ ਬੋਝ ਹੇਠ ਦਬਦਾ ਜਾ ਰਿਹਾ।
ਹੂੰ ਹੂੰ
ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਕਰਜ਼ਾ ਚੁੱਕਣ ਦੀ ਹੱਦ ਮੁਕਾਈ ਆ ਤੇ ਇਹ ਵਿੱਤੀ ਵਰ੍ਹਾ ਜਦੋਂ ਤੱਕ ਮੁੱਕਣਾ ਤਦ ਤੱਕ Punjab ਦੇ ਸਿਰ ਤੇ ਲਗਭਗ ਚਾਰ ਲੱਖ ਕਰੋੜ ਦਾ ਕਰਜ਼ਾ ਹੋ ਜਾਣਾ।
ਜੀ।
ਪਰ ਦੂਸਰੇ ਪਾਸੇ ਕੇਂਦਰ ਦੇ ਹਵਾਲੇ ਨਾਲ ਲਗਾਤਾਰ ਇਹ ਹਵਾਲਾ ਆਉਂਦਾ ਰਿਹਾ ਕਿ ਜੀ ਐਸ ਟੀ ਸਮੇਂ ਸਿਰ ਨਹੀਂ ਦਿੰਦੇ, ਸਾਡਾ ਪੇਂਡੂ ਵਿਕਾਸ ਫੰਡ ਰੋਕ ਲੈਂਦੇ ਨੇ। ਇਹ ਸਾਰੇ ਹਵਾਲਿਆਂ ਦੇ ਦਰਮਿਆਨ Punjab ਸਰਕਾਰ ਦੇ ਵਿੱਚ ਸਰਕਾਰਾਂ ਇਹ ਵੀ ਦਮ ਭਰਦੀਆਂ ਨੇ ਕਿ ਅਸੀਂ ਆਪਣੇ ਸਰੋਤ ਨੇ ਜਿਹੜੇ ਉਹਨਾਂ 'ਚ ਪ੍ਰਫੁੱਲਤ ਹੋ ਰਹੇ ਹਾਂ, ਉਹਨਾਂ 'ਚ ਵਾਧਾ ਕਰ ਰਹੇ ਹਾਂ।
ਜੀ।
ਪਰ ਅੱਜ ਦੀ ਤਰੀਕ 'ਚ ਇਹ ਸੱਚ ਸਾਹਮਣੇ ਆ ਗਿਆ ਜਦੋਂ ਵਿੱਤ ਵਿਭਾਗ ਨੇ ਖੁਦ ਮੁੱਖ ਮੰਤਰੀ ਸਾਹਿਬ ਦੇ ਮੂਹਰੇ ਦਸਤਾਵੇਜ਼ ਰੱਖ ਕੇ, ਅੰਕੜੇ ਰੱਖ ਕੇ ਉਹਨਾਂ ਨੂੰ ਜਾਣਕਾਰੀ ਦਿੱਤੀ ਕਿ ਜਨਾਬ ਕੇਂਦਰ ਆਪਣੇ ਫੰਡ ਤਾਂ ਰੋਕ ਹੀ ਰਿਹਾ ਆਪਣੇ ਹਿੱਸੇ ਦੇ, ਹੁਣ ਉਸਨੇ ਆਪਣੇ ਕਰਜ਼ੇ ਦੀ ਹੱਦ ਦੇ ਵਿੱਚ ਵੀ ਕਟੌਤੀ ਸ਼ੁਰੂ ਕਰ ਦਿੱਤੀ ਆ। ਜੇ ਇਹ ਦਸਤੂਰ ਜਾਰੀ ਰਿਹਾ ਤਾਂ ਸਤੰਬਰ ਮਹੀਨੇ ਤੋਂ ਬਾਅਦ ਤੁਹਾਨੂੰ ਆਪਣੀਆਂ ਸਬਸਿਡੀਆਂ 'ਚ ਕਟੌਤੀ ਕਰਨੀ ਪੈਣੀ ਆ।
ਜੀ।
ਤੇ ਇਹ ਚਿੱਠਾ ਜਦੋਂ ਮੁੱਖ ਮੰਤਰੀ ਸਾਹਿਬ ਦੇ ਮੂਹਰੇ ਆਇਆ ਤਾਂ ਹੈਰਾਨੀ ਵਾਲੀ ਗੱਲ ਵੀ ਸੀ, ਪਰੇਸ਼ਾਨੀ ਵਾਲੀ ਗੱਲ ਵੀ ਸੀ।
ਹੂੰ
ਤੁਸੀਂ ਇਹ ਦੇਖੋ ਕਿ Punjab ਦੇ ਵਿੱਚ ਹਰ ਸਾਲ ਦੋ ਸੌ ਤਿਹੱਤਰ ਕਰੋੜ ਰੁਪਈਆ ਸਰਵ ਸਿੱਖਿਆ ਅਭਿਆਨ ਦੇ ਤਹਿਤ ਮਿਲਦਾ ਹੈ, ਜਿਹੜਾ ਇੱਕ ਹੁੰਦਾ ਹੈ ਕਿ Punjab ਦੇ ਵਿੱਚ ਹਰ ਵਰੇ ਦੋ ਸੌ ਇਕਤਾਲੀ ਸਕੂਲਾਂ ਨੂੰ ਨਵਿਆਉਣ ਦੇ ਲਈ ਜਾਂ ਉਹਨਾਂ ਦਾ ਪੁਨਰ ਸੁਧਾਰ ਕਰਨ ਦੇ ਲਈ ਉਹਦੇ ਲਈ ਦੋ ਸੌ ਤਿਹੱਤਰ ਕਰੋੜ ਰੁਪਈਆ ਮਿਲਦਾ, ਪਰ ਉਹ ਇੱਕ ਐਮਓਯੂ ਸਾਈਨ ਹੁੰਦਾ ਹਰ ਵਾਰ।
ਹੂੰ ਹੂੰ ਜੀ।
ਹੁਣ ਪਤਾ ਨਹੀਂ ਇਹ ਸਾਡੀ ਸਰਕਾਰ ਦੀ ਨਲਾਇਕੀ ਹੈ ਜਾਂ ਕੇਂਦਰ ਨੇ ਹੱਥ ਪਿੱਛੇ ਖਿੱਚਿਆ ਕਿ ਐਮਓਯੂ ਸਾਈਨ ਨਹੀਂ ਹੋਇਆ ਤੇ ਨਤੀਜਾ ਦੋ ਸੌ ਤਿਹੱਤਰ ਕਰੋੜ ਤੇ ਕੇਂਦਰ ਦੇ ਇਸ ਸਰਵ ਸਿੱਖਿਆ ਅਭਿਆਨ ਦੇ ਤਹਿਤ ਫੰਡ 'ਚ ਕਟੌਤੀ ਹੋ ਗਈ। ਉਸ ਤੋਂ ਬਾਅਦ ਨੈਸ਼ਨਲ ਹੈਲਥ ਸਿਸਟਮ ਹੈ ਸਾਡਾ, ਜਿਹਨੂੰ ਲੈ ਕੇ ਵਿਵਾਦ ਵੀ ਹੋ ਗਿਆ ਸੀ Punjab ਸਰਕਾਰ 'ਚ ਔਰ ਕੇਂਦਰ 'ਚ, ਫੋਟੋਆਂ ਨੂੰ ਲੈ ਕੇ, ਜੇ ਉਹ ਹੈਲਥ ਸੈਂਟਰਾਂ ਦੀ ਹੈ ਨਾ ਉਹਨੂੰ ਲੈ ਕੇ, ਆਯੁਸ਼ਮਾਨ ਯੋਜਨਾ ਨੂੰ ਲੈ ਕੇ। ਸੋ ਉਹਦਾ ਪਿਛਲੇ ਵਰ੍ਹੇ ਦਾ ਛੇ ਸੌ ਪੰਜਾਹ ਕਰੋੜ ਖੜਾ, ਪਲੱਸ ਉਹਦੇ ਵਿੱਚ ਸਾਢੇ ਚਾਰ ਸੌ ਕਰੋੜ ਹੋਰ ਹੈ ਕੁੱਲ, ਇੰਜ ਗਿਆਰਾਂ ਸੌ ਕਰੋੜ ਆ ਖੜਾ ਸਾਡਾ ਜਿਹੜਾ ਕੇਂਦਰ ਰੋਕੀ ਖੜਾ ਹੈ ਨੈਸ਼ਨਲ ਹੈਲਥ ਸਿਸਟਮ ਦੇ ਤਹਿਤ।
ਹੂੰ ਹੂੰ ਜੀ। ਜੀ।
ਸੋ ਇਹ ਗਿਆਰਾਂ ਸੌ ਕਰੋੜ ਖੜਾ ਹੈ। ਫਿਰ ਪੇਂਡੂ ਵਿਕਾਸ ਫੰਡ ਦੀ ਲਗਾਤਾਰ ਚਰਚਾ ਹੁੰਦੀ ਹੈ। ਆਪਾਂ ਅਕਸਰ ਗੱਲ ਕਰਦੇ ਰਹੇ ਕਿ ਪੇਂਡੂ ਵਿਕਾਸ ਮੁਕਾਉਣ ਦੀ ਕਵਾਇਦ ਦੇ ਹਵਾਲੇ ਨਾਲ ਇਹ ਹੈ ਕਿ ਮੰਡੀਆਂ ਮੁਕਾਉਣੀਆਂ, ਪਰ ਹੁਣ ਇੱਕ ਕਦਮ ਉਹ ਤੋਂ ਅੱਗੇ ਆ ਗਿਆ। ਹੁਣ ਸ਼ੈਲਰ ਵਾਲਾ ਜਿਹੜਾ ਵਿਵਾਦ ਖੜਾ ਹੋਇਆ Punjab ਦੇ ਵਿੱਚ, ਉਹ ਵੀ ਕਿਤੇ ਇਹੀ ਸੰਕੇਤ ਕਰਦਾ ਕਿ ਮੰਡੀਕਰਨ ਦਾ ਭੋਗ ਪਾਉਣ ਵਾਲੀ ਗੱਲ ਹੈ।
ਹੂੰ ਹੂੰ
ਪੰਜ ਸੀਜ਼ਨ ਹੋ ਗਏ, ਮਤਲਬ ਇੱਕ ਸਾਲ 'ਚ ਦੋ ਸੀਜ਼ਨ ਹੁੰਦੇ ਆ ਝੋਨੇ ਔਰ ਕਣਕ ਵਾਲਾ ਸਾਡਾ ਖਰੀਦ ਦਾ। ਇਹੋ ਜਿਹੇ ਕੁੱਲ ਪੰਜ ਸੀਜ਼ਨ ਹੋ ਗਏ, ਪੰਜ ਸੀਨਾਂ ਸੀਜ਼ਨਾਂ ਦਾ ਪੇਂਡੂ ਵਿਕਾਸ ਫੰਡ ਲਗਭਗ ਸੱਤ ਹਜ਼ਾਰ ਕਰੋੜ ਕੇਂਦਰ ਰੋਕ ਕੇ ਬੈਠਾ।
ਜੀ।
ਸਤਾਹਠ ਸੌ ਸਤਾਹਠ ਕਰੋੜ ਸਾਡਾ ਕੇਂਦਰ ਕੰਨੀ ਬਕਾਇਆ ਖੜਾ, ਅਜੇ ਤੱਕ ਉਹ ਦੇ ਨਹੀਂ ਰਿਹਾ।
ਹੂੰ ਹੂੰ
ਇਸੇ ਤਰ੍ਹਾਂ ਫਿਰ ਇਨਫਰਾਸਟ੍ਰਕਚਰ ਡਿਵੈਲਪਮੈਂਟ ਫੰਡ ਹੈ ਜਿਹੜਾ, ਉਹ ਫੰਡ ਦਾ ਵੀ ਲਗਭਗ ਗਿਆਰਾਂ ਸੌ ਕਰੋੜ ਦੀ ਉਹ 'ਚ ਕਟੌਤੀ ਕਰੀ ਹੋਈ ਹੈ ਕੇਂਦਰ ਨੇ, ਉਹ ਸਾਡਾ ਰੁਕਿਆ ਹੋਇਆ।
ਜੀ।
ਪੁਰਾਣੀ ਪੈਨਸ਼ਨ ਯੋਜਨਾ ਦਾ ਜਦੋਂ Punjab ਸਰਕਾਰ ਨੇ ਫੈਸਲਾ ਲਿਆ, ਨੋਟੀਫਿਕੇਸ਼ਨ ਲਿਆਂਦਾ, ਤਾਂ ਉਹ ਤੋਂ ਬਾਅਦ ਕਰਜ਼ੇ ਦੀ ਜਿਹੜੀ ਹੱਦ ਹੈ ਉਹ 'ਚ ਤਿੰਨ ਹਜ਼ਾਰ ਕਰੋੜ ਦੀ ਕਟੌਤੀ ਕਰਤੀ।
ਹੂੰ ਹੂੰ
ਸੋ ਦੋ ਸੌ ਤਿਹੱਤਰ ਕਰੋੜ ਇੱਕ ਕਟੌਤੀ ਹੋਈ ਹੋਈ ਹੈ, ਗਿਆਰਾਂ ਸੌ ਕਰੋੜ ਸਾਡਾ ਇੱਕ ਖੜਾ ਹੈ, ਹੈ ਨਾ, ਸਾਡਾ ਇੱਕ ਪੇਂਡੂ ਵਿਕਾਸ ਵਾਲਾ ਸੱਤ ਹਜ਼ਾਰ ਕਰੋੜ ਖੜਾ ਹੈ, ਗਿਆਰਾਂ ਸੌ ਕਰੋੜ ਇਨਫਰਾਸਟ੍ਰਕਚਰ ਵਾਲਾ ਖੜਾ ਹੈ, ਤੇ ਹੁਣ ਤਿੰਨ ਹਜ਼ਾਰ ਕਰੋੜ ਦੀ ਕਰਜ਼ੇ 'ਚ ਕਟੌਤੀ ਹੋ ਗਈ। ਇਹ ਸਾਰਾ ਹਵਾਲਾ ਦੇ ਕੇ ਵਿੱਤ ਵਿਭਾਗ ਕਹਿੰਦਾ ਕਿ Punjab ਕੋਲ ਜਿਹੜੇ ਆਪਣੇ ਮਾਲੀ ਸਰੋਤ ਨੇ ਉਹਨਾਂ 'ਚ ਜੇ ਕੋਈ ਮਾੜਾ ਮੋਟਾ ਵਾਧਾ ਹੋਇਆ ਜਾਂ ਐਕਸਾਈਜ਼ 'ਚ ਹੋਇਆ ਜਾਂ ਜੀਐਸਟੀ 'ਚ ਹੋਇਆ, ਜੀਐਸਟੀ ਵਾਲਾ ਵੀ ਕੇਂਦਰ ਕੋਲ ਜਾਂਦਾ ਫੇਰ ਸਾਡੇ ਕੋਲ ਆਉਣਾ ਹੁੰਦਾ, ਔਰ ਕੇਂਦਰ ਸਮੇਂ ਸਿਰ ਨਹੀਂ ਦੇ ਰਿਹਾ।
ਹੂੰ ਹੂੰ ਜੀ ਹੂੰ ਜੀ।
ਤੇ ਵੈਸੇ ਤਾਂ ਗੱਲਾਂ ਇੱਥੇ ਰੇਤੇ ਵਾਲੇ 'ਚ ਵੀ ਜਾਂ ਸ਼ਰਾਬ ਵਾਲੇ 'ਚ ਵੀ ਬਹੁਤ ਦਮ ਜਿਹੇ ਮਾਰੇ ਗਏ ਸੀ ਕਿ ਇੰਨਾ ਜ਼ਿਆਦਾ ਵੱਧ ਜਾਣਾ। ਸੋ ਉਹ ਉਨੀ ਕਹਿੰਦੇ ਕਿ ਇੰਨੀ ਆਮਦਨ ਨਹੀਂ ਵਧੀ ਜਿੰਨੀਆਂ ਕਟੌਤੀਆਂ ਕੇਂਦਰ ਵੱਲੋਂ ਹੋ ਗਈਆਂ, ਜਿੰਨੀ ਉਹ ਪਾੜਾ ਜਿਹੜਾ ਉਹ ਪੂਰਤੀ ਨਹੀਂ ਹੁੰਦੀ ਇਹਦੇ ਨਾਲ।
ਜੀ।
ਸੋ ਫਿਰ ਇਹਦੇ ਹਵਾਲੇ ਨਾਲ ਵਿੱਤ ਵਿਭਾਗ ਨੇ ਕਿਹਾ ਕਿ ਸਰ ਜਿਹੜੀਆਂ ਆਪਾਂ ਸਕੀਮਾਂ ਦੇ ਰਹੇ ਹਾਂ ਮੁਫਤ ਵਾਲੀਆਂ, ਚਾਹੇ ਉਹ ਬੱਸ ਪਾ ਬੱਸ 'ਚ ਸਫ਼ਰ ਵਾਲੀ ਹੈ ਬੀਬੀਆਂ ਵਾਲੀ, ਚਾਹੇ ਉਹ ਮੁਫਤ ਬਿਜਲੀ ਵਾਲੀ ਹੈ ਘਰਾਂ ਵਾਲੀ, ਜਾਂ ਹੋਰ ਆਟਾ ਦਾਲ ਵਾਲੀ ਸਕੀਮ ਦੇ ਵਿੱਚ ਹੈ, ਜਾਂ ਕੁਝ ਹੋਰ ਚੀਜ਼ਾਂ ਦੇ ਨਾਲ ਮਿਲਾ ਕੇ ਹੈ, ਉਹ ਸਾਰੀਆਂ 'ਚ ਕਹਿੰਦੇ ਸਾਨੂੰ ਕਟੌਤੀ ਕਰਨੀ ਪੈਣੀ।
ਹੂੰ
ਮੁੱਖ ਮੰਤਰੀ ਸਾਹਿਬ ਕਹਿੰਦੇ ਬਿਜਲੀ ਵਾਲੀ ਨਾ ਜੇ ਛੇੜਿਓ, ਮੁਫਤ ਬਿਜਲੀ ਵਾਲੀ ਨਹੀਂ ਛੇੜਨੀ, ਉਹ ਤੋਂ ਬਿਨਾਂ ਵਾਲੇ ਹੀਲੇ ਵਸੀਲੇ ਲੱਭੋ ਕਿ ਆਪਾਂ ਕੀ ਕਰ ਸਕਦੇ ਹਾਂ, ਕਿੱਥੇ ਕੀ ਕਰ ਸਕਦੇ ਹਾਂ, ਉਹਦੀ ਕੋਸ਼ਿਸ਼ ਕਰੋ।
ਹੂੰ
ਇਹ ਤਾਂ ਸਾਡਾ ਵੋਟ ਬੈਂਕ। ਅਸਲ 'ਚ Punjab ਨੂੰ ਸਮੇਂ-ਸਮੇਂ ਦੀਆਂ ਸਰਕਾਰਾਂ ਲੀਡਰਾਂ ਦੇ ਵੋਟ ਬੈਂਕ ਦੀਆਂ ਸਕੀਮਾਂ ਨੇ ਡੁਬੋਇਆ।
ਜੀ।
ਤੇ ਪਰ ਆ ਕੇਂਦਰ ਦਾ ਵਤੀਰਾ ਇੱਕ ਬਹੁਤ ਮੰਦਭਾਗਾ ਜਿਹੜਾ ਸਪਸ਼ਟ ਦਿਖਾਉਂਦਾ ਕਿ ਕੇਂਦਰ ਦੀ ਸਰਕਾਰ ਕੀ ਇਸ ਲਈ ਵਿਤਕਰਾ ਕਰ ਰਹੀ ਕਿ ਇੱਥੇ ਭਾਜਪਾ ਵਾਲੀ ਸਰਕਾਰ ਜਾਂ ਉਹਦੇ ਭਾਈਵਾਲਾਂ ਦੀ ਸਰਕਾਰ ਨਹੀਂ ਹੈ। ਸੋ ਇਸ ਲਈ ਹਰ ਵਿਭਾਗ ਨਾਲ ਸੰਬੰਧਿਤ ਹੁਣ ਮੁੱਖ ਮੰਤਰੀ ਸਾਹਿਬ ਕੋਲੇ ਰਿਪੋਰਟ ਆਈ ਹੈ, ਉਸ ਤੋਂ ਬਾਅਦ ਉਹਨਾਂ ਨੇ ਮੰਤਰੀਆਂ ਨੂੰ ਹਦਾਇਤ ਕੀਤੀ ਹੈ ਕਿ ਮੈਂ ਵੀ ਕੋਸ਼ਿਸ਼ ਕਰੂੰਗਾ, ਤੁਸੀਂ ਵੀ ਕਰੋ, ਨਵੀਂ ਸਰਕਾਰ 'ਚ ਜਿਹੜੇ ਮੰਤਰੀ ਬਣੇ ਨੇ ਸੰਬੰਧਿਤ ਵਿਭਾਗਾਂ ਦੇ ਜਿੱਥੇ ਜਿੱਥੇ ਫੰਡ ਰੁਕਿਆ ਉੱਥੇ ਉੱਥੇ ਇੱਕ ਗੁਲਦਸਤਾ ਬੜਾ ਸਾਰਾ ਲੈ ਕੇ ਜਾਓ, ਫੋਟੋ ਖਿਚਾਓ ਤੇ ਉਹ ਤੋਂ ਬਾਅਦ ਮਿੰਨਤ ਤਰਲਾ ਕਰੋ, ਜੇ ਮਿਲਦਾ ਫੰਡ ਜਾਰੀ ਕਰਾਓ। ਸੋ ਇਹ Punjab ਦੇ ਲਈ ਇੱਕ ਵੱਡੀ, ਕਿਉਂਕਿ ਕਰਜ਼ਾ ਲਗਾਤਾਰ ਸਾਡਾ ਵੱਧ ਰਿਹਾ, ਜਿਹਦੀ ਆਪਾਂ ਗੱਲ ਕਰ ਰਹੇ ਹਾਂ ਚਾਰ ਲੱਖ ਕਰੋੜ ਨੂੰ ਇਸ ਸਾਲ ਪਹੁੰਚ ਜਾਣਾ, ਤੇ ਉਹ ਇਕੱਲਾ ਕਰਜ਼ਾ ਹੀ ਨਹੀਂ ਵੱਧਦਾ, ਨਾਲ ਵਿਆਜ ਵੀ ਵੱਧ ਰਿਹਾ।
ਜੀ। ਹੂੰ ਬਿਲਕੁਲ ਜੀ।
ਸੋ ਪੁਰਾਣਾ ਵਿਆਜ ਪੂਰਾ ਉਤਰਦਾ ਨਹੀਂ, ਨਵਾਂ ਹਰ ਮਹੀਨੇ ਚਾਰ ਹਜ਼ਾਰ ਕਰੋੜ ਦਾ ਅਸੀਂ ਕਰਜ਼ਾ ਚੱਕ ਰਹੇ ਹਾਂ, ਔਸਤਨ ਚਾਰ ਹਜ਼ਾਰ ਕਰੋੜ ਹਰ ਮਹੀਨੇ Punjab ਕਰਜ਼ਾ ਚੱਕ ਰਿਹਾ। ਇਹ ਇਸ ਲਈ ਸਭ ਤੋਂ ਵੱਡੀ ਸਮੱਸਿਆ ਬਣੀ ਹੋਈ ਹੈ।
ਜੀ।
ਇਸ ਸਮੱਸਿਆ ਚੋਂ ਨਿਕਲਣਾ ਕਿਵੇਂ? ਅਸਲ 'ਚ ਕੀ ਹੋਇਆ ਕਿ ਵੀਹ ਸੌ ਬਾਈ ਦੇ ਵਿੱਚ ਜੀਐਸਟੀ ਵਾਲਾ ਜਿਹੜਾ ਮੁਆਵਜ਼ਾ ਸੀਗਾ ਉਹ ਬੰਦ ਹੋ ਗਿਆ, ਤੇ ਇਧਰ ਤਿੰਨ ਸੌ ਯੂਨਿਟ ਵਾਲੀ ਮੁਫਤ ਵਾਲੀ ਸਕੀਮ ਸ਼ੁਰੂ ਹੋ ਗਈ, ਉਹਦੇ ਨਾਲ ਸਿੱਧਾ ਅੱਠ ਹਜ਼ਾਰ ਕਰੋੜ ਦਾ ਨਵਾਂ ਬੋਝ ਪੈ ਗਿਆ Punjab ਦੇ ਸਿਰ ਤੇ।
ਜੀ। ਹੂੰ ਹੂੰ
ਅਠੱਤਰ ਸੌ ਕਰੋੜ ਦਾ ਬੋਝ ਮੁਫਤ ਬਿਜਲੀ ਵਾਲੇ ਘਰੇਲੂ ਤਿੰਨ ਸੌ ਯੂਨਿਟ ਵਾਲਾ ਨਵਾਂ ਪਿਆ।
ਜੀ।
ਸੋ ਇਹ ਇਹ ਵੀ ਇਹ ਵੀ ਖੱਪਾ ਪੂਰਾ ਨਹੀਂ ਹੁੰਦਾ, ਬਹੁਤ ਫਿਕਰਮੰਦੀ ਵਾਲੀ ਸਥਿਤੀ ਹੈ।
ਹੂੰ ਜੀ। ਅੱਛਾ, ਜਿਹੜੀ ਤੁਸੀਂ ਹੁਣੇ ਗੱਲ ਕੀਤੀ ਜੀ, ਹੁਣ ਜਿਹੜੀ ਬੱਸਾਂ ਦੇ ਵਿੱਚ ਮੁਫਤ ਸਫ਼ਰ ਵਾਲੀ ਗੱਲ ਸੀਗੀ ਜਿਹੜੇ ਫੀਮੇਲ ਪੈਸੇਂਜਰਸ ਵਾਸਤੇ, ਹੁਣ ਜੇ PRTC ਦੇ ਬੱਸਾਂ ਦੇ ਹਵਾਲੇ ਨਾਲ ਗੱਲ ਕਰੀਏ, ਬੱਸਾਂ ਦੇ ਵਿੱਚ ਕਹਿੰਦੇ ਸਵਾਰੀਆਂ ਦੀ ਘਾਟ ਨਹੀਂ ਆ, ਪਰ PRTC ਵਾਸਤੇ ਜੇ ਉਹਨਾਂ ਦਾ ਤੁਸੀਂ ਵੇਖੋ ਵੀ ਆਮਦਨ ਕਿੰਨੀ ਆ ਤਾਂ ਝੋਲਾ ਖਾਲੀ ਆ।
ਬਿਲਕੁਲ ਜੀ, ਮੈਂ ਅਕਸਰ ਜਦੋਂ ਇਕੱਲੇ ਨੇ ਕਿਤੇ ਜਾਣਾ ਹੁੰਦਾ ਤਾਂ ਮੈਂ ਅਕਸਰ ਬੱਸ ਚੜ੍ਹ ਕੇ ਜਾਂਦਾ, ਤੇ ਇਹ ਡਰਾਈਵਰ ਕੰਡਕਟਰ ਨੇ ਇੱਕ ਦਿਨ ਪਛਾਣ ਲਿਆ ਤੇ ਗੱਲਾਂ ਕਰਨ ਲੱਗੇ।
ਜੀ। ਹੂੰ ਹੂੰ ਹੂੰ
ਕੰਡਕਟਰ ਕਹਿੰਦਾ ਭਾਜੀ ਮੇਰੇ ਵਾਲੀ ਸੀਟ ਤੇ ਆ ਜਾਓ। ਮੈਂ ਕਿਹਾ ਨਹੀਂ ਨਹੀਂ ਯਾਰ, ਜਿੱਥੇ ਹੋਰ ਸਵਾਰੀਆਂ ਖੜੀਆਂ ਮੈਂ ਖੜਾ, ਹੈ ਨਾ। ਕਹਿੰਦਾ ਭਾਜੀ ਦੇਖਿਆ ਸਾਡੀ ਬੱਸ ਦੇਖ ਕੇ ਤੁਹਾਨੂੰ ਐਂ ਲੱਗਦਾ ਹੋਣਾ ਕਿ ਦੇਖੋ ਕਿਵੇਂ ਭਰੀ ਆ। ਮੈਂ ਕਿਹਾ ਬਿਲਕੁਲ ਫੁੱਲ ਹੈ ਸਵਾਰੀ।
ਹੂੰ
ਕਹਿੰਦਾ ਖੜੀਆਂ ਭਾਜੀ ਤੁਸੀਂ ਇਹ ਦੇਖੋ ਵੀਹ ਪੱਚੀ ਜਣੇ ਤੁਸੀਂ ਖੜੇ ਹੋ।
ਹੂੰ
ਤੇ ਮੈਂ ਕਿਹਾ ਹਾਂ। ਕਹਿੰਦਾ ਹੁਣ ਮੇਰੇ ਝੋਲੇ 'ਚ ਦੇਖੋ ਭਾਜੀ। ਮੈਂ ਝੋਲੇ 'ਚ ਦੇਖਿਆ ਆਹ ਖਾਲੀ। ਮੈਂ ਕਿਹਾ ਕੀ ਆ? ਕਹਿੰਦਾ ਭਾਜੀ ਗਿਆਰਾਂ ਬਾਰਾਂ ਟਿਕਟਾਂ ਕੱਟੀਆਂ ਸਾਰੀ ਬੱਸ 'ਚ।
ਹੂੰ
ਸੋ ਆਹ ਸਥਿਤੀ ਹੈ। ਮਤਲਬ ਹਰ ਰੋਜ਼ Punjab ਦੀਆਂ PRTC ਦੀਆਂ ਸਰਕਾਰੀ ਬੱਸਾਂ 'ਚ ਇੱਕ ਕਰੋੜ ਦੀ ਰਾਸ਼ੀ ਵਾਲੀ ਬੀਬੀਆਂ ਮੁਫਤ ਸਫ਼ਰ ਕਰਦੀਆਂ। ਇੱਕ ਕਰੋੜ ਲੱਗਦਾ ਔਸਤਨ ਹਰ ਰੋਜ਼ ਦਾ ਇੱਕ ਕਰੋੜ ਹੈ।
ਓ ਜੀ। ਹੂੰ
Punjab ਸਰਕਾਰ ਕੰਨੀ PRTC ਦਾ ਚਾਰ ਸੌ ਕਰੋੜ ਬਕਾਇਆ ਖੜਾ ਹੁਣ, ਜਿਹ ਚੋਂ ਤਿੰਨ ਸੌ ਕਰੋੜ ਕੱਲਾ ਬੀਬੀਆਂ ਦਾ।
ਉਹ ਅੱਛਾ ਜੀ।
ਮਤਲਬ ਜੇ ਇੱਕ ਕਰੋੜ ਰੋਜ਼ ਦਾ ਤਾਂ ਤੀਹ ਕਰੋੜ ਦਾ ਮਹੀਨੇ ਦਾ ਹੋ ਗਿਆ ਸਿੱਧਾ।
ਹੂੰ ਬਿਲਕੁਲ।
ਤੇ ਇਹ ਹਿਸਾਬ ਨਾਲ PRTC ਦੀਆਂ ਬੱਸਾਂ ਔਸਤਨ ਹਰ ਰੋਜ਼ ਦੋ ਕਰੋੜ ਵੀਹ ਲੱਖ ਰੁਪਈਆ ਕਮਾਉਂਦੀਆਂ,
ਅੱਛਾ ਜੀ।
ਉਹਦੇ ਵਿੱਚ ਇੱਕ ਕਰੋੜ ਵੀ ਕਮਾਉਂਦੀਆਂ ਬੀਬੀਆਂ ਵਾਲਾ, ਕਿਉਂਕਿ ਅਗਲੇ ਤਾਂ ਕਹਿੰਦੇ ਅਸੀਂ ਤਾਂ ਸਰਕਾਰ ਤੋਂ ਬਿੱਲ ਲੈਣਾ ਨਾ, ਕਿ ਸਾਡੀ ਤਾਂ ਆਮਦਨੀ ਆ, ਸਾਨੂੰ ਕੀ ਅਸਾਂ ਟਿਕਟ ਕੱਟੀ ਆ, ਬੀਬੀ ਨੇ ਨਹੀਂ ਦਿੱਤੇ ਸਰਕਾਰ ਦਊਗੀ।
ਹੂੰ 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 ਹਾਂ ਬਿਲਕੁਲ, ਹਾਂ। ਹੂੰ
ਇਸ ਲਈ ਉਹ ਇੱਕ ਕਰੋੜ ਬੀਬੀਆਂ ਵਾਲਾ ਕੱਢ ਦੋ ਦੋ ਕਰੋੜ ਵੀਹ ਲੱਖ ਚੋਂ, ਪਿੱਛੇ ਬਚਿਆ ਉਹਨਾਂ ਕੋਲ ਇੱਕ ਕਰੋੜ ਵੀਹ ਲੱਖ, ਉਹਦੇ ਵਿੱਚੋਂ ਨੱਬੇ ਪਚਾਨਵੇਂ ਲੱਖ ਦਾ ਹਰ ਰੋਜ਼ ਡੀਜ਼ਲ ਪੈਂਦਾ ਗੱਡੀਆਂ 'ਚ, ਪਿੱਛੇ ਵੀਹ ਪੱਚੀ ਤੀਹ ਲੱਖ ਬਚਦਾ।
ਜੀ। ਹੂੰ
ਵੀਹ ਪੱਚੀ ਤੀਹ ਲੱਖ ਨਾਲ ਸਰਕਾਰ ਸਰਕਾਰ ਦੀ ਹੁਣ PRTC ਬੱਸਾਂ ਚੱਲਣਗੀਆਂ, ਡਰਾਈਵਰਾਂ ਦੀਆਂ, ਕੰਡਕਟਰਾਂ ਦੀਆਂ ਤਨਖਾਹਾਂ, ਰੱਖ ਰਖਾਵ, ਸਾਰਾ ਕੁਛ ਅਮਲਾ ਫਾਲਾ।
ਜੀ
ਮਤਲਬ Punjab ਸਰਕਾਰ ਦਾ ਹਾਲ ਕੀ ਹੈ ਕਿ ਤਿੰਨ ਸੌ ਕਰੋੜ ਤਾਂ ਬਕਾਇਆ ਬੀਬੀਆਂ ਵਾਲਾ ਖੜਾ ਜਿਹੜਾ ਰੋਡਵੇਜ ਨੂੰ ਦੇਣਾ, ਸੌ ਕਰੋੜ ਹੋਰ ਜਿਹੜੀਆਂ ਮੁਫਤ ਵਾਲੀਆਂ ਸਹੂਲਤਾਂ ਨੇ, ਪੁਲਿਸ ਵਾਲੇ ਚੜ੍ਹ ਗਏ, ਹੋਰ ਚੜ੍ਹ ਗਏ, ਹੈ ਨਾ, ਉਹਨਾਂ ਵਾਲੀ ਜਿਹੜੀ ਟਿਕਟ ਕੱਟੀ ਆ ਉਹ ਪਰਚੀਆਂ ਦਾ ਬਣਦਾ ਚਾਰ ਸੌ ਕਰੋੜ ਦੇਣਾ।
ਜੀ ਹੂੰ ਹੂੰ
ਹਾਲਤ ਕੀ ਹੈ ਕਿ ਪਿਛਲੇ ਦਿਨੀ ਤਰੇਹਠ ਕਰੋੜ ਦਿੱਤਾ ਜੀ ਕਹਿੰਦੇ।
ਜੀ।
ਤਾਂ ਕਿ ਮੇਰਾ ਨਾ ਇੱਕ ਮਿੱਤਰ ਹੈ, ਉਹਦਾ ਬਾਪੂ ਸਬਜ਼ੀ ਦੀ ਦੁਕਾਨ ਕਰਦਾ, ਤੇ ਉਹ ਉਹਦੇ ਕੋਲ ਆੜ੍ਹਤੀਆ ਪਰਚੀ ਲੈ ਕੇ ਆਇਆ ਸ਼ਾਮ ਨੂੰ, ਤੇ ਅਸੀਂ ਖੜੇ ਸੀਗੇ, ਤੇ ਇਹ ਕਾਲਜ ਦੇ ਟਾਈਮ ਦੀ ਗੱਲ ਸੁਣਾ ਰਿਹਾ ਮੈਂ ਤੁਹਾਨੂੰ।
ਹੂੰ ਹੂੰ ਜੀ।
ਤੇ ਉਹ ਪਰਚੀ ਲੈ ਕੇ ਜਦੋਂ ਆਇਆ ਤੇ ਉਹ ਆੜ੍ਹਤੀਏ ਨੇ ਦੇਖਿਆ, ਕਿੰਨੇ ਦੀ ਆ ਕਹਿੰਦਾ, ਹੈਂ, ਉਹਦਾ ਬਾਪੂ ਕਹਿੰਦਾ ਮੇਰੇ ਮਿੱਤਰ ਦਾ ਜਿਹੜਾ ਸਬਜ਼ੀ ਦੀ ਦੁਕਾਨ ਕਰਦਾ ਸੀ, ਉਹ ਕਹਿੰਦਾ ਤੇਰਾਂ ਸੌ ਦੀ ਆ ਜੀ।
ਹੂੰ ਹੂੰ
ਕਹਿੰਦਾ ਲੈ ਅੱਠ ਸੌ ਰੁਪਈਆ, ਬਾਕੀ ਫਿਰ ਕਰਨਾ। ਉਹ ਕਹਿੰਦਾ ਯਾਰ ਐਂ ਕਿਉਂ ਕਰੀ ਜਾਂਦਾ, ਤੇਰਾਂ ਸੌ ਦੀ ਹਜ਼ਾਰ ਤਾਂ ਦੇ।
ਜੀ।
ਕਹਿੰਦਾ ਕੋਈ ਨਾ, ਹਿਸਾਬ ਤਾਂ ਆਪਣਾ ਚੱਲਦਾ ਹੀ ਆ।
ਹੂੰ
ਤੇ ਮੈਂ ਮੈਂ ਉਹੀ ਪੁੱਛ ਲਿਆ, ਮੈਂ ਕਿਹਾ ਆੜ੍ਹਤੀਆ ਸਾਹਿਬ ਫੇਰ ਕੀ ਪੰਜ ਸੌ ਸਵੇਰੇ ਮਿਲ ਜੂ? ਕਹਿੰਦਾ ਇਹੋ ਜਿਹਾ ਪੰਜ ਸੌ ਪੰਜ ਸੌ ਮੇਰਾ ਲੱਖਾਂ ਸਾਰਿਆਂ ਕੰਨੀ ਫਸਿਆ, ਕਹਿੰਦਾ ਰੋਜ਼ ਘੱਟ ਆ ਕੇ ਦਿੰਦੇ ਨੇ, ਨਾ ਮੈਂ ਗਾਹਕ ਛੱਡਣ ਜੋਗਾ, ਕਹਿੰਦਾ ਨਾ ਕੰਮ ਛੱਡਣ ਜੋਗਾ, ਮੇਰੀ ਪਰਚੀ ਨਹੀਂ ਪੂਰੀ ਹੁੰਦੀ।
ਜੀ। ਹੂੰ
ਉਸੇ ਹਿਸਾਬ ਨਾਲ ਸਰਕਾਰ ਦਾ ਹਾਲ ਹੈ, ਰੁਪਈਆ ਚਾਰ ਸੌ ਕਰੋੜ ਦੇਣਾ PRTC ਵਾਲਿਆਂ ਦਾ, ਤਰੇਹਠ ਕਰੋੜ ਦੇਤਾ,
ਜੀ।
ਹੂੰ ਹੂੰ
ਤਰੇਹਠ ਕਰੋੜ ਤੋਂ ਬਾਅਦ ਵੀ ਅਜੇ ਚਾਰ ਸੌ ਖੜਾ। ਹੁਣ ਕੱਲ੍ਹ ਨੂੰ ਜਦੋਂ ਪੰਦਰਾਂ, PRTC ਹਰ ਪੰਦਰਾਂ ਦਿਨ ਬਾਅਦ ਬਿੱਲ ਭੇਜਦੀ ਹੈ, ਤੇ ਪੰਦਰਾਂ ਦਿਨ ਬਾਅਦ ਜਦੋਂ ਨਵੀਂ ਪਰਚੀ ਆਊਗੀ ਆੜ੍ਹਤੀਆਂ ਵਾਂਗ, ਫਿਰ ਉਹ ਚੋਂ ਕਹਿਣਗੇ ਇੰਨਾ ਕੁ ਲੈ ਲਓ ਜਿਵੇਂ ਬਿਜਲੀ ਵਾਲਾ ਮਸਲਾ ਕਿ ਪਾਵਰਕਾਮ ਡੁੱਬੀ ਤਾਂ ਜੇ ਸਾਹ ਨਹੀਂ ਆਇਆ ਕਹਿੰਦੇ, ਹਾਲ ਉਹ ਹੈ ਕਿ ਹਾਂ ਮਤਲਬ ਉਹ ਤਾਂ ਅਗਲੇ ਤਾਂ ਸਬਸਿਡੀ ਦੇਈ ਜਾਂਦੇ ਨੇ ਲੋਕਾਂ ਨੂੰ, ਪਰ Punjab ਸਰਕਾਰ ਸਮੇਂ ਸਿਰ ਅਦਾਇਗੀ ਨਹੀਂ ਕਰ ਪਾਉਂਦੀ।
ਜੀ, ਜੀ। ਹੂੰ ਜੀ। ਹੂੰ
ਉਹੀ ਹਾਲ ਹੁਣ PRTC ਦਾ ਕਿ PRTC ਵਾਲਿਆਂ ਨੂੰ ਸਮੇਂ ਸਿਰ ਅਦਾਇਗੀ ਨਾ ਹੋਣ ਦਾ ਨਤੀਜਾ ਹੈ ਕਿ ਚਾਰ ਸੌ ਕਰੋੜ ਬਕਾਇਆ ਖੜ ਗਿਆ। ਔਰ ਹਰ ਰੋਜ਼ ਔਸਤਨ ਬੀਬੀਆਂ ਦਾ ਇੱਕ ਕਰੋੜ ਦਾ ਮਤਲਬ ਹੈਗੀ ਰਾਸ਼ੀ, ਤਾਂ ਇਸ ਹਿਸਾਬ ਨਾਲ ਵੋਟ ਬੈਂਕ ਦੀ ਸਿਆਸਤ ਤਾਂ ਹੋਰ ਕੀ ਹੈ ਜੀ।
ਜੀ ਜੀ।
ਮਸਲਾ ਚਾਹੇ ਪਿਛਲੀ ਸਰਕਾਰ ਕਰ ਗਈ, ਹੁਣ ਵਾਲੀ ਦੀ ਮੋੜਨ ਦੀ ਹਿੰਮਤ ਨਹੀਂ।
ਹੂੰ
ਮਤਲਬ ਜਿਹੜਾ ਕਿਸੇ ਪਿੰਡ ਸ਼ਹਿਰ ਤੋਂ ਬੱਸ ਚੜ੍ਹ ਕੇ ਲੁਧਿਆਣੇ ਕੋਈ ਫੈਕਟਰੀ 'ਚ ਦਿਹਾੜੀ ਕਰਨ ਜਾ ਰਿਹਾ ਚਾਰ ਸੌ ਪੰਜ ਸੌ ਵਾਲੀ, ਉਹ ਤਾਂ ਖੜਾ ਵੀ ਹੈ ਤੇ ਟਿਕਟ ਵੀ ਲਈ ਆ।
ਹਾਂਜੀ।
ਤੇ ਜਿਹੜੀ ਬੀਬੀ ਕਿਸੇ ਸਕੂਲ 'ਚ ਪ੍ਰੋਫੈਸਰ ਲੱਗੀ ਆ, ਕਿਸੇ ਸਰਕਾਰੀ 'ਚ ਲੱਗੀ ਆ, ਉਹਨੇ ਪੱਚੀ ਸੌ ਤਿੰਨ ਹਜ਼ਾਰ ਦਾ ਪਰਸ ਪਾਇਆ ਹੁੰਦਾ ਬਾਂਹ 'ਚ ਐ ਟੇਢੀ ਜੀ ਕਰਕੇ ਹੈ, ਤੇ ਸੱਠ ਹਜ਼ਾਰ ਪੈਂਹਠ ਹਜ਼ਾਰ ਤਨਖਾਹ ਹੁੰਦੀ ਹੈ ਤੇ ਉਹ ਮੁਫਤ ਹੈ।
ਹੂੰ ਹੂੰ ਜੀ।
ਸੋ ਕੋਈ ਕ੍ਰਾਈਟੇਰੀਆ ਤਾਂ ਹੋਵੇ ਜਾਂਦਾ ਲੋੜਵੰਦਾਂ ਲਈ ਹੋਵੇ, ਉਹ ਫਿਰ ਬੰਦੇ ਬੀਬੀ ਵਾਲਾ ਮਸਲਾ ਨਾ ਹੋਵੇ।
ਜੀ। ਹੂੰ
ਜੇ ਬੀਬੀਆਂ ਲਈ ਵੀ ਹੈ ਤਾਂ ਬੀਬੀਆਂ ਲਈ ਲੋੜਵੰਦ ਲਈ ਹੋਵੇ, ਜਿਹੜੀ ਆਲਰੇਡੀ ਤਨਖਾਹਾਂ ਲੈਂਦੀਆਂ ਹੈ, ਸਰਕਾਰੀ ਨੌਕਰੀਆਂ, ਪ੍ਰਾਈਵੇਟ ਨੌਕਰੀਆਂ, ਮਤਲਬ ਆਪਣੀਆਂ ਉਹ ਆਮਦਨ ਦੀ ਉਹ ਟੈਕਸ ਭਰਦੀਆਂ, ਉਹਨਾਂ ਲਈ ਇਹ ਸਹੂਲਤਾਂ ਕਿਉਂ?
ਜੀ ਜੀ।
ਸੋ ਕਿਤੇ ਨਾ ਕਿਤੇ ਸੋਚਣ ਦੀ ਲੋੜ ਹੈ। ਸੋ PRTC ਦੀ ਜਿਹੜੀ ਹਾਲਤ ਪਤਲੀ ਆ, ਉਹ ਕਹਿੰਦੇ ਜੀ ਸਾਡੀਆਂ ਮੁਲਾਜ਼ਮ ਜਥੇਬੰਦੀਆਂ ਤਿੰਨ ਜੁਲਾਈ ਨੂੰ ਹੜਤਾਲ ਕਰਨੀ ਹੈ ਜੇ ਹਾਲਤ ਇਹੀ ਰਹੀ।
ਹੂੰ ਅੱਛਾ, ਇਹ ਦੱਸਿਓ, ਚਲੋ ਜਿੱਥੇ ਹੁਣ ਇੱਕ ਸ਼ਾਇਦ ਹੁਣ ਇਸ ਖਬਰ ਦੇ ਜਦੋਂ ਵੇਰਵੇ ਪਤਾ ਲੱਗਣਗੇ ਤੁਹਾਡੇ ਤੋਂ ਉਦੋਂ ਇਹਦੀ ਅਸਲੀਅਤ ਪਤਾ ਲੱਗੂ, ਪਰ ਜੇ ਸੁਰਖੀ ਪੜ੍ਹੀਏ ਤਾਂ ਅਗਲੀ ਖਬਰ ਇਹ ਹੈ ਵੀ ਜੀ Punjab ਦੇ ਵਿੱਚ VIP's ਨੂੰ ਪੁਲਿਸ ਸੁਰੱਖਿਆ ਮੁੱਲ ਮਿਲੇਗੀ। ਹੁਣ ਇਹ ਮੁੱਲ ਕਿਹਨੇ ਤਾਰਨਾ? ਮੈਂ ਕਿਹਾ ਸਵਾਲ ਇਹ ਆ ਵੀ ਮੁੱਲ ਤਾਂ ਮਿਲੂਗੀ ਪਰ ਪੈਸੇ ਕਿਹਦੇ ਸਿਰ ਤੇ ਪੈਣਗੇ?
ਨਹੀਂ ਬਿਲਕੁਲ ਜੀ, ਆਪਾਂ ਹੁਣੇ ਗੱਲ ਕਰਕੇ ਹਟੇ ਨਾ ਕਿ Punjab ਸਰਕਾਰ ਹੁਣ ਹੀਲੇ ਵਸੀਲੇ ਲੱਭਦੀ ਫਿਰਦੀ ਹੈ ਕਿ ਪੈਸੇ ਕਿੱਥੋਂ ਇਕੱਠੇ ਕਰਨੇ, ਸ਼ਾਇਦ ਉਹਨਾਂ ਚੋਂ ਇੱਕ ਹੀਲਾ ਵਸੀਲਾ ਇਹ ਵੀ ਹੈ।
ਜੀ। ਹੂੰ ਹੂੰ
Punjab ਸਰਕਾਰ ਨੇ ਤੈਅ ਕਰ ਲਿਆ ਕਿ ਜਿਹੜੇ ਤਾਂ ਹੈਗੇ ਸਾਡੇ ਚੁਣੇ ਹੋਏ ਨੁਮਾਇੰਦੇ, ਉਹਨਾਂ ਤੋਂ ਸੁਰੱਖਿਆ ਸਾਡੀ ਜ਼ਿੰਮੇਵਾਰੀ ਹੈ, ਪਰ ਜਿਹੜੇ ਆ ਵੀਆਈਪੀ ਬਾਬੇ ਨੇ, ਹੈ ਨਾ, ਵੀਆਈਪੀ ਸਾਧ ਨੇ, ਵੀਆਈਪੀ ਧਾਰਮਿਕ ਸੰਸਥਾਵਾਂ ਵਾਲੇ ਨੇ, ਵੀਆਈਪੀ ਕਲਾਕਾਰ ਨੇ, ਤੇ ਉਹ 'ਚ ਸਰੋਤੇ ਸੁਣਦੇ ਹੋਣੇ ਕਈ N R I N R I we V I P ਹੈਗੇ ਨੇ, ਜਿਹੜੇ ਇੱਧਰ ਆਪਣਾ ਰੋਟੀ ਵਾਲਾ ਡੱਬਾ ਲੈ ਕੇ ਆਪ ਟ੍ਰੇਨ 'ਚ ਜਾਂਦੇ ਨੇ ਤੇ ਇੱਧਰ Punjab ਉਤਰ ਕੇ ਸਰਕਾਰ ਨਾਲ ਫੋਨ ਮਿਲਾ ਕੇ ਕਹਿੰਦੇ ਨੇ ਕਿ ਨਹੀਂ ਜੀ ਸਾਨੂੰ ਤਾਂ ਦੋ ਪੁਲਿਸ ਵਾਲੇ ਦੋ ਪਿੰਡ ਜਾਣਾ ਸੀ।
ਹੂੰ ਜੀ। ਜੀ, ਹੂੰ ਹੂੰ ਜੀ। ਹਾਂਜੀ ਹਾਂਜੀ।
ਸੋ ਹੁਣ ਉਹ ਸਾਰੇ ਤਿਆਰ ਹੋ ਕੇ ਆਉਣ, ਹੁਣ ਮੁੱਲ ਮਿਲੂਗੀ ਪੁਲਿਸ।
ਹੂੰ
ਹਰੇਕ ਇੱਕ ਪੁਲਿਸ ਵਾਲਾ ਜੇ ਮਿਲੂਗਾ ਤਾਂ ਉਹਦੀ ਸਵਾ ਲੱਖ ਤੋਂ ਡੇਢ ਲੱਖ ਰੁਪਈਆ ਅਦਾਇਗੀ ਕਰਨੀ ਪਊ।
ਹੂੰ ਹੂੰ ਜੀ।
ਤੈਅ ਕਰ ਲਿਆ Punjab ਪੁਲਿਸ ਨੇ ਇੱਕ ਬਕਾਇਦਾ ਡਰਾਫਟ ਤਿਆਰ ਕੀਤਾ ਔਰ ਇਸ ਤਿਆਰ ਡਰਾਫਟ ਦੀ ਜਾਣਕਾਰੀ ਉਹਨਾਂ ਨੇ Punjab ਹਰਿਆਣਾ ਹਾਈ ਕੋਰਟ 'ਚ ਦਿੱਤੀ ਹੈ।
ਹੂੰ ਹੂੰ
ਆਉਂਦੇ ਦਿਨਾਂ 'ਚ ਜਨਤਕ ਹੋ ਜਾਣੀ ਹੈ, ਮੇ ਵੀ ਇਹ ਜੁਲਾਈ ਤੋਂ ਲਾਗੂ ਹੋ ਜਾਣਾ ਨਿਯਮ।
ਹੂੰ ਹੂੰ
ਅੱਜ ਦੀ ਤਰੀਕ 'ਚ Punjab 'ਚ ਲਗਭਗ ਨੌ ਸੌ ਲੋਕਾਂ ਨੂੰ ਪੁਲਿਸ ਵੱਲੋਂ ਸਿਕਿਉਰਿਟੀ ਦਿੱਤੀ ਜਾ ਰਹੀ ਹੈ।
ਹੂੰ ਹੂੰ
ਹੁਣ ਜੇ Punjab ਪੁਲਿਸ ਦੀ ਛਤਰੀ ਲੈਣੀ ਆ ਤਾਂ ਉਹਦਾ ਮੁੱਲ ਤਾਰਨਾ ਪਊਗਾ। Punjab ਪੁਲਿਸ ਨੇ, Punjab ਸਰਕਾਰ ਨੇ ਇਹ ਤੈਅ ਕੀਤਾ ਕਿ ਜਿਹਦੀ ਆਮਦਨ ਤਿੰਨ ਲੱਖ ਤੋਂ ਸਾਲਾਨਾ ਉੱਪਰ ਹੈ, ਉਹ ਵਿਅਕਤੀ ਨੂੰ ਪੁਲਿਸ ਸੁਰੱਖਿਆ ਮੁਫਤ ਨਹੀਂ ਮਿਲੂਗੀ।
ਹੂੰ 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 ਹੂੰ
ਤਿੰਨ ਲੱਖ ਤੋਂ ਜੇ ਆਮਦਨ ਘੱਟ ਹੈ ਪਰ ਤੁਹਾਨੂੰ ਕੋਈ ਧਮਕੀ ਆ ਗਈ ਹੈ, ਤੁਹਾਨੂੰ ਕੋਈ ਥ੍ਰੈਟ ਆ ਗਿਆ, ਤੁਸੀਂ ਕਿਸੇ ਕੇਸ 'ਚ ਗਵਾਹ ਆਏ ਹੋ, ਤੁਹਾਨੂੰ ਤਾਂ ਖਤਰਾ ਏ, ਹੈ ਨਾ, ਫਿਰ ਤਾਂ ਤੁਹਾਨੂੰ ਮਿਲੂਗੀ। ਜੇ ਤੁਸੀਂ ਧਾਰਮਿਕ ਸ਼ਖਸੀਅਤ ਹੋ, ਵੀਆਈਪੀ ਸ਼ਖਸੀਅਤ ਹੋ, ਕੋਈ ਪਰਸਨੈਲਿਟੀ ਹੋ, ਕੋਈ ਅਦਾਕਾਰ, ਫਿਲਮਕਾਰ, ਗਾਣੇਕਾਰ ਹੋ, ਹੈ ਨਾ, ਕਿਸੇ ਸੰਸਥਾ ਸੰਗਠਨ ਦੇ ਨੁਮਾਇੰਦੇ ਹੋ, ਫਿਰ ਤੁਹਾਨੂੰ ਮੁੱਲ ਸਿਕਿਉਰਿਟੀ ਮਿਲੂਗੀ। ਸੋ ਇਸ ਲਈ ਇਹ ਇੱਕ ਤਰ੍ਹਾਂ ਨਾਲ ਹੁਣ Punjab ਸਰਕਾਰ ਦਾ, ਵੈਸੇ ਵੀ ਕਿਸੇ ਸਮਾਗਮ ਲਈ ਤੁਹਾਨੂੰ ਪੁਲਿਸ ਚਾਹੀਦੀ ਹੁੰਦੀ ਹੈ, ਕੁਛ ਹੁੰਦਾ, ਉਹਦੀ ਅਦਾਇਗੀ ਹੁੰਦੀ ਹੈ, ਉਹਦੀ ਫੀਸ ਫੀਸਾਂ ਲੱਗਦੀਆਂ ਜੇ ਜਨਤਕ ਸਮਾਜਿਕ ਸਮਾਗਮ ਨਹੀਂ ਹੈ, ਹੈ ਨਾ।
ਜੀ ਜੀ ਜੀ।
ਪਰ ਹੁਣ ਆ ਇੱਕ ਤਰੀਕੇ ਦੇ ਨਾਲ ਇੱਕ ਨਵਾਂ ਫਾਰਮੂਲਾ ਕੱਢਿਆ ਤਾਂ ਕਿ ਇਹਦੇ ਨਾਲ ਆਮਦਨ ਦਾ ਸਰੋਤ ਬਣੇ। ਪਿਛਲੇ ਦਿਨੀ ਕੁਝ ਅਜਿਹੀਆਂ ਤਸਵੀਰਾਂ, ਵੀਡੀਓ ਵੀ ਵਾਇਰਲ ਹੋਈਆਂ ਸੀ ਕਿ ਕੁਝ ਬੰਦਿਆਂ ਨੇ ਪ੍ਰਾਈਵੇਟ ਸਿਕਿਉਰਿਟੀ ਰੱਖੀ ਹੋਈ ਸੀ ਤੇ ਵਰਦੀਆਂ ਉਹਨਾਂ ਨੂੰ ਕਮਾਂਡੋ ਵਾਲੀਆਂ ਪਵਾਤੀਆਂ ਸੀ, ਪੁਲਿਸ ਵਾਲੀਆਂ ਐਨ ਵਰਦੀਆਂ।
ਹੂੰ
ਸੋ ਇਸ ਲਈ ਉਹ ਨਕਲੀ ਪੁਲਿਸ ਨੂੰ ਅਗਲੇ ਕਹਿੰਦੇ ਫਿਰ ਅਸਲੀ ਦੇਵਾਂਗੇ ਤੇ ਮੁੱਲ ਲਵਾਂਗੇ।
ਜੀ ਜੀ
ਸੋ ਇਹ ਇਹ ਵਤੀਰਾ ਹੁਣ ਕਿੱਥੇ ਤੱਕ ਕਾਮਯਾਬ ਹੁੰਦਾ ਦੇਖਣ ਵਾਲੀ ਗੱਲ ਹੈ। ਪਰ ਇਹਦੇ ਵਿੱਚ ਖਾਸ ਗੱਲ ਇਹ ਵੀ ਹੈ ਕਿ ਜਿਹੜੇ ਨੌ ਸੌ ਨੂੰ ਮਿਲੀ ਹੋਈ ਆ ਹੁਣ ਤੱਕ ਸੁਰੱਖਿਆ, ਉਹਦੇ ਹਵਾਲੇ ਨਾਲ ਮੁੜ ਕੇ ਸਮੀਖਿਆ ਵੀ ਹੋਣੀ ਆ।
ਜੀ
ਪਰ Punjab ਸਰਕਾਰ ਨੂੰ ਫਿਕਰ ਵੀ ਹੈ ਕਿ ਇੱਕ ਸਮੀਖਿਆ ਕਰਕੇ ਪਹਿਲਾਂ ਰਾਜਨੀਤਿਕ ਇਸ਼ਾਰੇ ਤੇ ਕਹਿੰਦੇ ਮੂਸੇਵਾਲੇ ਦੀ ਸੁਰੱਖਿਆ ਹਟਾਈ ਸੀ ਤੇ ਉਹ ਨੁਕਸਾਨ ਭੋਗਿਆ।
ਜੀ
ਅਜੇ ਤੱਕ ਉਹਦਾ ਉਹਦੇ ਮਾਪੇ ਇਨਸਾਫ ਦੀ ਆਸ ਲਈ ਮਤਲਬ ਸੜਕਾਂ ਤੇ ਉਤਰਨ ਲਈ ਮਜਬੂਰ ਨੇ ਜਾਂ ਰਾਜਨੀਤੀ ਦਾ ਵੀ ਹਿੱਸਾ ਬਣਦੇ ਜਾ ਰਹੇ ਨੇ ਉਸ ਚੱਕਰ ਦੇ ਵਿੱਚ, ਪਰ ਸਰਕਾਰ ਦੇ ਉੱਤੇ ਉਹ ਦਾਗ ਖੜਾ ਹੈ।
ਜੀ
ਸੋ ਇਸ ਲਈ ਇਹੋ ਜਿਹੇ ਪਹਿਲੂ ਦੇ ਉੱਤੇ ਜਾਣ ਤੋਂ ਪਹਿਲਾਂ ਸਰਕਾਰ ਇਹ ਵੀ ਗੌਰ ਰੱਖੇ।
ਹੂੰ
ਪਰ ਆਹ ਤਰੀਕੇ ਦੇ ਹਵਾਲੇ ਨਾਲ ਇੱਕ ਚੰਗਾ ਪਹਿਲੂ ਹੈ, ਘੱਟੋ ਘੱਟ ਜਿਹੜੇ ਉਹੀ ਦਿਖਾਵੇ ਲਈ ਲੈਂਦੇ ਆ ਹੁਣ ਸੋਚਿਆ ਕਰਨਗੇ।
ਜੀ। ਅਰਵਿੰਦ Kejriwal ਨੂੰ ਐਕਸਾਈਜ਼ ਡਿਊਟੀ ਵਾਲੇ ਮਾਮਲੇ ਦੇ ਵਿੱਚ ਹੁਣ bail ਮਿਲ ਗਈ ਹੈ, ਜ਼ਮਾਨਤ ਮਿਲ ਗਈ ਹੈ, ਕੀ ਵੇਰਵਾ ਜੀ?
ਹਾਂ ਬਿਲਕੁਲ ਜੀ, ਭਾਰਤੀ ਸਮੇਂ ਅਨੁਸਾਰ ਰਾਤ ਅੱਠ ਵਜੇ ਅਦਾਲਤ ਨੇ ਇਹ ਕਿਹਾ ਕਿ ਹਾਂ ਅਸੀਂ ਤੁਹਾਨੂੰ ਜ਼ਮਾਨਤ ਦਿੰਦੇ ਹਾਂ। ਅਸਲ 'ਚ ਪਿਛਲੇ ਦੋ ਦਿਨਾਂ ਤੋਂ ਲਗਾਤਾਰ ਇਸ ਮਸਲੇ ਤੇ ਸੁਣਵਾਈ ਚੱਲ ਰਹੀ ਸੀ।
ਹੂੰ ਹੂੰ
ਈਡੀ ਆਪਣੀਆਂ ਦਲੀਲਾਂ ਪੱਖ ਰੱਖ ਰਹੀ ਸੀ ਤੇ ਅਰਵਿੰਦ Kejriwal ਦੀ ਧਿਰ ਦੇ ਵਕੀਲ ਆਪਣੀਆਂ ਦਲੀਲਾਂ ਪੱਖ ਰੱਖ ਰਹੇ ਸੀ।
ਜੀ।
ਈਡੀ ਨੇ ਦਮ ਭਰਦਿਆਂ ਕਿਹਾ ਕਿ ਅਰਵਿੰਦ Kejriwal ਨੇ ਆਮ ਆਦਮੀ ਪਾਰਟੀ ਲਈ ਇੱਕ ਹਜ਼ਾਰ ਸੌ ਕਰੋੜ ਦੀ ਰਿਸ਼ਵਤ ਮੰਗੀ ਹੈ।
ਹੂੰ
ਸੌ ਕਰੋੜ ਦੀ ਰਿਸ਼ਵਤ ਮੰਗਣ ਦੇ ਈਡੀ ਨੇ ਦੋਸ਼ ਲਾਏ ਅਰਵਿੰਦ Kejriwal ਤੇ, ਹਵਾਲਾ ਦੇ ਕੇ ਕਿ ਇਹ ਬਕਾਇਦਾ ਦੱਖਣੀ ਖੇਤਰ ਦੇ ਸਮੂਹਾਂ ਤੋਂ ਪੈਸੇ ਮੰਗੇ ਗਏ ਆ। ਤੇ ਪਰ Kejriwal ਦੇ ਵਕੀਲਾਂ ਦਾ ਹਵਾਲਾ ਸੀਗਾ ਕਿ ਜਿਹੜੇ ਸਮੂਹਾਂ ਦੀ ਗੱਲ ਕਰਦੇ ਨੇ ਤਾਂ ਖੁਦ ਬਦਨਾਮ ਨੇ, ਹੈ ਨਾ, ਖੁਦ ਕਈ ਮਾਮਲਿਆਂ 'ਚ ਘਿਰੇ ਨੇ, ਇਸ ਲਈ ਇਹ ਤਾਂ ਇਹ ਕਹਿ ਰਹੇ ਨੇ ਕਿ ਰਿਸ਼ਵਤ ਮੰਗੀ ਅਸੀਂ ਲਈ ਥੋੜਾ ਜੀ, ਇਹਦੇ ਸਬੂਤ ਨਹੀਂ ਗਏ।
ਜੀ, ਹੂੰ ਹੂੰ
ਈਡੀ ਕਹਿੰਦੀ ਅਸੀਂ ਹਵਾ 'ਚ ਗੱਲਾਂ ਨਹੀਂ ਕਰਦੇ। ਸੋ ਇਹ ਸਾਰੀ ਦਲੀਲਾਂ ਦੀ ਕਾਰਵਾਈ ਚੱਲ ਰਹੀ ਸੀ, ਜਿਹਦੇ ਵਿਚਾਲੇ ਆਖਰ ਮਤਲਬ ਅਦਾਲਤ ਨੇ ਅੱਜ ਦਿਨ ਦੇ ਵਿੱਚ ਦੋਵਾਂ ਧਿਰਾਂ ਦੀ ਪੱਖ ਸੁਣਨ ਤੋਂ ਬਾਅਦ ਫੈਸਲਾ ਰਾਖਵਾਂ ਰੱਖ ਲਿਆ ਸੀ। ਸੋ ਹੁਣ ਦੇਰ ਰਾਤ ਨੂੰ ਲਗਭਗ ਅੱਠ ਕੁ ਵਜੇ ਭਾਰਤੀ ਸਮੇਂ ਅਨੁਸਾਰ ਇਹ ਫੈਸਲਾ ਹੁੰਦਾ ਹੈ ਕਿ ਤੁਹਾਨੂੰ ਜ਼ਮਾਨਤ ਦਿੱਤੀ ਜਾਂਦੀ ਹੈ। ਈਡੀ ਨੇ ਕੋਸ਼ਿਸ਼ ਵੀ ਕੀਤੀ ਕਿ ਅਸੀਂ ਇਹਨੂੰ ਚੈਲੰਜ ਤੁਰੰਤ ਕਰ ਲਈਏ, ਉਹਦੇ ਪਰ ਰੋਕ ਲਵਾ ਲਈਏ ਅੜਤਾਲੀ ਘੰਟਿਆਂ ਦੀ, ਪਰ ਹੁਣ ਉਹਨਾਂ ਕੋਲ ਅਜੇ ਅਗਲੇ ਦਿਨ ਤੱਕ ਅਗਲੀ ਉੱਪਰਲੀ ਅਦਾਲਤ 'ਚ ਜਾਣ ਦਾ ਸਮਾਂ ਹੈਗਾ। ਸੋ ਉਮੀਦ ਹੈ ਕਿ ਸਵੇਰੇ ਉਹ ਇਹਨੂੰ ਚੈਲੰਜ ਕਰਨਗੇ।
ਹੂੰ ਹੂੰ
ਇਧਰ ਇੱਕ ਲੱਖ ਦੇ ਮੁਚਲਕੇ ਤੇ ਜ਼ਮਾਨਤ ਮਿਲ ਜਾਣੀ ਹੈ, ਨਹੀਂ ਤਾਂ ਫਿਰ ਕੱਲ੍ਹ ਨੂੰ ਅਰਵਿੰਦ Kejriwal ਬਾਹਰ ਹੋਣਗੇ।
ਜੀ।
ਸੋ ਇਸ ਲਈ ਇਹ ਇਹ ਇੱਕ ਫੈਸਲਾ ਤਾਂ ਇਸ ਪੱਖ ਤੋਂ। ਦੂਸਰੇ ਪਾਸੇ ਇੱਕ ਚਰਚਾ ਕਮਾਲ ਦੀ ਹੈ, ਉਹ ਚਰਚਾ ਵਿਜੇ ਜੀ ਇਹ ਹੈ ਕਿ ਠੀਕ ਹੈ ਅਰਵਿੰਦ Kejriwal ਹੁਣੇ ਥੋੜਾ ਰਹਿ ਕੇ ਆਏ ਨੇ ਅੰਦਰ, ਮਤਲਬ ਇੱਕੀ ਮਾਰਚ ਨੂੰ ਅਰਵਿੰਦ Kejriwal ਗ੍ਰਿਫਤਾਰ ਹੁੰਦੇ ਆ ਤੇ ਇੱਕ ਅਪ੍ਰੈਲ ਨੂੰ ਤਿਹਾੜ ਜੇਲ੍ਹ ਚਲੇ ਜਾਂਦੇ ਆ।
ਹੂੰ ਹੂੰ ਜੀ।
ਇੱਕ ਅਪ੍ਰੈਲ ਤੋਂ ਲੈ ਕੇ ਦਸ ਮਈ ਤੱਕ ਉਹ ਤਿਹਾੜ ਜੇਲ੍ਹ ਰਹਿੰਦੇ ਆ। ਦਸ ਮਈ ਨੂੰ ਉਹਨਾਂ ਨੂੰ ਜ਼ਮਾਨਤ ਮਿਲੀ ਸੀ ਦੋ ਜੂਨ ਤੱਕ ਲਈ, ਇੱਕੀ ਦਿਨਾਂ ਦੀ।
ਜੀ।
ਮਤਲਬ ਇੱਕ ਅਪ੍ਰੈਲ ਤੋਂ ਦਸ ਮਈ ਲਗਭਗ ਇੱਕ ਮਹੀਨਾ ਨੌ ਦਸ ਦਿਨ ਹੋ ਗਏ ਨਾ।
ਹੂੰ ਹੂੰ
ਉਹਨਾਂ ਦਿਨਾਂ 'ਚ ਜਿਹੜੀਆਂ ਚੀਜ਼ਾਂ ਦੀ ਚਰਚਾ ਸੀ, ਆ ਹੁਣ ਪਿਛਲੇ ਅਠਾਰਾਂ ਦੀ ਚਰਚਾ ਨਹੀਂ ਅਗਲੇ ਕਹਿੰਦੇ।
ਹੂੰ
ਹੁਣ ਦੋ ਜੂਨ ਦੇ Kejriwal ਜੇਲ੍ਹ 'ਚ ਨੇ ਤੇ ਅੱਜ ਵੀਹ ਜੂਨ ਨੂੰ ਜ਼ਮਾਨਤ ਦੀ ਗੱਲ ਹੋ ਰਹੀ ਹੈ।
ਜੀ।
ਹੁਣ ਕਦੇ ਕਿਸੇ ਨੇ ਗੱਲ ਨਹੀਂ ਕੀਤੀ ਕਿ ਵਜਨ ਘਟ ਗਿਆ ਕਿ ਵੱਧ ਗਿਆ, ਪੂੜੀਆਂ ਵੱਧ ਖਾ ਲਈਆਂ ਕਿ ਨਹੀਂ, ਅੰਬ ਚੂਪ ਲਏ ਜਾਂ ਨਹੀਂ ਚੂਪ ਲਏ, ਹੈ ਨਾ, ਬੀਪੀ ਵਧਿਆ ਕਿ ਘਟਿਆ, ਸ਼ੂਗਰ ਘਟੀ ਕਿ ਵਧੀ, ਇਨਸੂਲਿਨ ਦਾ ਟੀਕਾ ਲੱਗ ਗਿਆ ਕਿ ਨਹੀਂ ਲੱਗ ਗਿਆ। ਮਤਲਬ ਪਹਿਲਾਂ ਬੜਾ ਹੰਗਾਮਾ ਚੱਲਦਾ ਸੀ ਕਿਉਂਕਿ ਬਾਹਰ ਚੋਣਾਂ ਚੱਲਦੀਆਂ ਸੀ।
ਜੀ। ਹੂੰ
ਸੋ ਜਿੰਨੀ ਦੇਰ ਚੋਣਾਂ ਚੱਲੀਆਂ ਉਨੀ ਦੇਰ ਚੋਣ ਡਰਾਮਾ ਵੀ ਚੱਲਿਆ।
ਜੀ।
ਤੇ ਹੁਣ ਪਰ ਅਠਾਰਾਂ ਦਿਨਾਂ ਤੋਂ ਨਾ ਕਿਸੇ ਨੂੰ ਇਨਸੂਲਿਨ ਦੀ ਚਿੰਤਾ, ਨਾ ਉਹਨਾਂ ਦੇ ਅੰਬ ਚੁਪਾਉਣ ਦੀ ਚਿੰਤਾ, ਨਾ ਚੀਨੀ ਵੱਧ ਪਈ ਕਿ ਘੱਟ ਪਈ ਦੀ ਚਿੰਤਾ। ਹਾਂ, Kejriwal ਨੇ ਇਹ ਗੱਲ ਜ਼ਰੂਰ ਕਹੀ ਕਿ ਮੇਰਾ ਜੇ ਮੈਡੀਕਲ ਕਰਾਉਣਾ ਤਾਂ ਮੇਰੀ ਧਰਮ ਪਤਨੀ ਦੀ ਹਾਜ਼ਰੀ 'ਚ ਕਰਾਉਣਾ ਪਊਗਾ ਤੁਹਾਨੂੰ। ਉਹਨਾਂ ਨੇ ਮੰਗ ਕੀਤੀ ਹੈ ਕਿ ਮੇਰਾ ਮੈਡੀਕਲ ਮੇਰੀ ਧਰਮ ਪਤਨੀ ਦੀ ਹਾਜ਼ਰੀ 'ਚ ਹੋਣਾ ਚਾਹੀਦਾ।
ਹੂੰ ਹੂੰ ਜੀ।
ਜੇਕਰ ਤੁਸੀਂ ਉਹਨਾਂ ਨੂੰ ਨਹੀਂ ਬੁਲਾ ਸਕਦੇ ਤਾਂ ਉਹਨਾਂ ਨੂੰ ਵੀਡੀਓ ਕਾਲ ਰਾਹੀਂ ਚਾਹੇ ਉਪਲਬਧ ਕਰਾਓ, ਉਹਨਾਂ ਦੀ ਮੌਜੂਦਗੀ 'ਚ ਹੋਣਾ ਚਾਹੀਦਾ। ਇਹ ਮੰਗ ਜ਼ਰੂਰ ਸੀ, ਪਰ ਅੱਜ ਦੋ ਦਿਨਾਂ ਦੀ ਸੁਣਵਾਈ ਤੋਂ ਬਾਅਦ ਉਹਨਾਂ ਨੂੰ, ਉਹਨਾਂ ਲਈ, ਉਹਨਾਂ ਦੇ ਸਮਰਥਕਾਂ ਲਈ, ਪਾਰਟੀ ਲਈ ਇੱਕ ਰਾਹਤ ਭਰੀ ਖਬਰ ਜ਼ਰੂਰ ਆਈ ਹੈ।
ਹੂੰ
ਪਰ ਅਜੇ ਈਡੀ ਦਮ ਭਰ ਰਹੀ ਹੈ ਕਿ ਸਾਡੇ ਕੋਲ ਬਹੁਤ ਤੱਥ ਸਬੂਤ ਹੈਗੇ ਨੇ, ਅਸੀਂ ਇਹਨੂੰ ਅੱਗੇ ਚੈਲੰਜ ਕਰਾਂਗੇ।
ਹੂੰ ਦੀਪਕ ਜੀ, Punjab 'ਚ ਮੌਸਮ ਕਿਹੋ ਜਿਹਾ? ਗਰਮੀਆਂ ਦਾ ਹੁਣ ਰਸਮੀ ਆਗਾਜ਼ ਇੱਥੇ ਹੋ ਗਿਆ, ਭਾਰਤ ਦੇ ਵਿੱਚ ਵੀ ਹੁਣ ਸਭ ਤੋਂ ਲੰਮਾ ਦਿਨ ਆ, ਤੇ ਗਰਮੀਆਂ ਕਿੰਨੀਆਂ ਕੁ ਹੋ ਗਈਆਂ ਜੀ ਹੁਣ? ਟੈਂਪਰੇਚਰ ਕਿੱਥੇ ਆ?
ਨਹੀਂ, ਦੇਖੋ ਦੇਖੋ ਆ ਹੁਣ ਕੱਲ ਦਾ ਸ਼ਾਮ ਦਾ ਜਿਹੜੀ ਬੂੰਦਾਬਾਂਦੀ ਹੋਈ ਹੈ, ਕਣਮਣਕਾਣੀ ਹੋਈ ਹੈ, ਉਹਨੇ ਟੈਂਪਰੇਚਰ ਕਾਫੀ ਥੱਲੇ ਲਿਆਂਦਾ।
ਹੂੰ ਹੂੰ ਹੂੰ
ਸੋ ਇਸ ਲਈ ਹੁਣ ਜਿਹੜਾ ਟੈਂਪਰੇਚਰ ਪੰਤਾਲੀ, ਛਿਆਲੀ, ਸੰਤਾਲੀ ਪੁਆਇੰਟ ਅੱਠ ਤੱਕ ਚਲਾ ਗਿਆ ਸੀਗਾ, ਮਤਲਬ ਓਵਰਆਲ Punjab ਦੇ ਵਿੱਚ ਛਿਆਲੀ ਡਿਗਰੀ ਤਾਪਮਾਨ ਦੀ ਐਵਰੇਜ ਨਿਕਲ ਰਹੀ ਸੀ, ਹਨਾ, ਉਹ ਹੁਣ ਕਾਫੀ ਛੱਤੀ, ਅਠੱਤੀ, ਉਨਤਾਲੀ ਇਦਾਂ ਤੱਕ, ਚਾਲੀ ਦੇ ਗੇਟ ਤੱਕ ਹੈਗਾ।
ਜੀ।
ਸੋ ਇਸ ਲਈ ਦੋ ਦਿਨਾਂ ਦੀ ਰਾਹਤ ਹੈਗੀ ਆ ਤੇ ਅਜੇ ਵੀ ਅੱਜ ਥੋੜੀ ਬੱਦਲਵਾਈ ਤੇ ਆਉਂਦੇ ਦੋ ਕੁ ਦਿਨਾਂ ਤੱਕ ਵੀ ਦੱਸਿਆ ਜਾ ਰਿਹਾ ਕਿ ਕੁਝ ਥਾਵਾਂ ਤੇ ਛਿੱਟੇ ਪੈ ਸਕਦੇ ਆ।
ਹੂੰ ਹੂੰ
ਸੋ ਇਸ ਲਈ ਆਸ ਹੈ ਕਿ ਜਦ ਤੱਕ ਇਹ ਕੱਚਾ ਪੱਕਾ ਮਾਹੌਲ ਰਹੇ ਤਦ ਤੱਕ ਮਾਨਸੂਨ ਦਾ ਸੁਨੇਹਾ ਆ ਜਾਵੇ, ਕਿਉਂਕਿ ਸਤਾਈ ਜਾਂ ਅਠਾਈ ਤਰੀਕ ਦੇ ਨੇੜੇ ਤੇੜੇ ਮਾਨਸੂਨ ਦੀ ਉਮੀਦ ਕੀਤੀ ਜਾ ਰਹੀ ਹੈ।
ਜੀ।
ਪਰ ਮਾਨਸੂਨ ਦੀ ਉਮੀਦ ਦੇ ਨਾਲ ਹੀ ਹੜ੍ਹ ਦਾ ਫਿਕਰ ਵੀ ਵੱਧ ਜਾਂਦਾ Punjab 'ਚ।
ਜੀ ਜੀ ਬਿਲਕੁਲ ਬਿਲਕੁਲ।